ਮੌਸਮ ਬਦਲਿਆ, ਰਾਤ ਤੋਂ ਹੀ ਮੀਂਹ, ਹਨੇਰੀ, ਇਸ ਤੋਂ ਇਲਾਵਾ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਦੀਆਂ ਵੀ ਖਬਰਾਂ ਉਹ ਸਾਹਮਣੇ ਆ ਰਹੀਆਂ ਨੇ। ਤਾਂ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਯੈਲੋ ਅਲਰਟ ਜਾਰੀ ਕੀਤਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਸਕਦਾ, ਤਾਂ ਉਹ ਦੇਖਣ ਨੂੰ ਵੀ ਮਿਲ ਰਿਹਾ। ਤਾਂ ਪੰਜਾਬ ਦੇ ਇਲਾਕਿਆਂ ਦੇ ਵਿੱਚ ਦੇਰ ਰਾਤ ਭਾਰੀ ਮੀਂਹ ਦੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਕਈ ਇਲਾਕਿਆਂ ਦੇ ਵਿੱਚ ਤੇਜ਼ ਹਨੇਰੀ, ਝੱਖੜ ਜਿਹੜੇ ਉਹ ਦੇਖਣ ਨੂੰ ਮਿਲੇ। ਤਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਦੇਖ ਸਕਦੇ ਹੋ, ਕਈ ਇਲਾਕਿਆਂ ਦੇ ਵਿੱਚ ਰਾਤ ਤੋਂ ਹੀ ਲਗਾਤਾਰ ਮੀਂਹ ਪੈ ਰਿਹਾ। ਹਾਲਾਂਕਿ ਜੇਕਰ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ ਹਲਕਾ ਮੀਂਹ ਜਿਹੜਾ ਉਹ ਰੁਕ ਜਾਂਦਾ ਹੈਗਾ, ਪਰ ਬਾਅਦ ਦੇ ਵਿੱਚ ਮੀਂਹ ਪੈਣਾ ਮੁੜ ਤੋਂ ਸ਼ੁਰੂ ਹੋ ਜਾਂਦਾ। ਪਰ ਇਸ ਵਾਰ ਮੀਂਹ ਦੇ ਨਾਲ ਤੇਜ਼ ਹਨੇਰੀ ਜਿਹੜੀ ਆ ਉਸਨੇ ਕਹਿਰ ਮਚਾਇਆ ਹੋਇਆ। ਤੇ ਇੱਕ ਪਾਸੇ ਕਿਸਾਨਾਂ ਦੇ ਵੀ ਸਾਹ ਸੁੱਕੇ ਹੋਏ ਨੇ, ਕਿਉਂਕਿ ਕਣਕ ਦੀ ਫਸਲ ਜਿਹੜੀ ਉਹ ਪੱਕਣ ਤੇ ਆਈ ਹੋਈ ਆ। ਇਸ ਤੋਂ ਪਹਿਲਾਂ ਜਦੋਂ ਗੜੇਮਾਰੀ ਹੋਈ ਸੀਗੀ ਤਾਂ ਉਸਨੇ ਕਿਸਾਨ ਜਿਹੜੇ ਬੁਰੀ ਤਰ੍ਹਾਂ ਝੰਬ ਦਿੱਤੇ ਸੀਗੇ, ਕਿਉਂਕਿ ਕਣਕ ਜਿਹੜੀ ਸੀਗੀ ਉਹ ਉਸਦੇ ਜਿਹੜੇ ਨਾੜ ਪੂਰੀ ਤਰ੍ਹਾਂ ਤੋੜ ਦਿੱਤਾ ਸੀਗਾ। ਤਾਂ ਕਿਸਾਨਾਂ ਦਾ ਕਹਿ ਸਕਦੇ ਕਿ 10 ਤੋਂ 20% ਤੱਕ ਜਿਹੜਾ ਨੁਕਸਾਨ ਹੋਇਆ। ਕਈ ਕਈ ਇਲਾਕਿਆਂ ਦੇ ਵਿੱਚ ਤਾਂ ਇਹ ਨੁਕਸਾਨ 50% ਤੱਕ ਉਹ ਪਹੁੰਚ ਗਿਆ। ਤਾਂ ਕਿਸਾਨ ਜਿੱਥੇ ਪਹਿਲਾਂ ਹੀ ਮਾਰ ਝੱਲ ਰਹੇ ਸਨ, ਤਾਂ ਉੱਥੇ ਹੀ ਜਿਹੜਾ ਅੱਜ ਦਾ ਇਹ ਮੀਂਹ ਹੈਗਾ ਜਾਂ ਫਿਰ ਦੇਰ ਰਾਤ ਤੋਂ ਇਹ ਮੀਂਹ ਪੈ ਰਿਹਾ, ਤਾਂ ਉਸਨੇ ਕਿਸਾਨਾਂ ਦੇ ਅੰਦਰ ਇੱਕ ਵਾਰ ਫਿਰ ਸਹਿਮ ਦਾ ਮਾਹੌਲ ਬਣਾ ਦਿੱਤਾ ਹੈ। ਤਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਸ਼ਹਿਰ ਦਾ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਮੌਸਮ ਹੈਗਾ। ਤੇ ਜੇਕਰ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਵਿੱਚ ਵੀ ਭਾਰੀ ਮੀਂਹ ਪੈ ਗਿਆ। ਇਸ ਤੋਂ ਇਲਾਵਾ ਦੇਰ ਰਾਤ ਉੱਥੇ ਹਨੇਰੀ ਝੱਖੜ ਜਿਹੜਾ ਉਹ ਚੱਲਦਾ ਦਿਖਾਈ ਦਿੱਤਾ। ਲੁਧਿਆਣਾ, ਉੱਥੇ ਵੀ ਬਾਰਿਸ਼ ਜਿਹੜੀ ਆ, ਰਾਤ ਵੀ ਪੂਰੀ ਤੇਜ਼ ਬਾਰਿਸ਼ ਹੁੰਦੀ ਰਹੀ, ਤਾਂ ਸਵੇਰ ਤੱਕ ਜਿਹੜੀ ਉੱਥੇ ਬਾਰਿਸ਼ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਇਸ ਤੋਂ ਇਲਾਵਾ ਜਲੰਧਰ ਦੀ ਗੱਲ ਕਰ ਲਈ ਜਾਵੇ ਤਾਂ ਜਲੰਧਰ ਦੇ ਵਿੱਚ ਵੀ ਭਾਰੀ ਬਾਰਿਸ਼ ਜਿਹੜੀ ਉਹ ਹੋਈ ਆ। ਹਾਲਾਂਕਿ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਬਾਰਿਸ਼ ਥਮੀ ਹੋਈ ਆ, ਪਰ ਫਿਰ ਵੀ ਜਿਹੜੇ ਬੱਦਲ ਉਹ ਗਰਜ ਰਹੇ ਨੇ। ਤਾਂ ਵੱਖ-ਵੱਖ ਹਿੱਸਿਆਂ ਤੋਂ ਇਹ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤਾਂ ਆਮ ਤੌਰ ਤੇ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਇੱਕ ਪਾਸੇ ਜਿੱਥੇ ਕਿਸਾਨਾਂ ਦੇ ਸਾਹ ਸੁੱਕੇ ਹੋਏ ਨੇ ਤੇ ਉੱਥੇ ਆਮ ਜਨਜੀਵਨ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ। ਤੇ ਨਾਲ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਹਰਿਆਣੇ ਦੀਆਂ ਨੇ, ਜਿੱਥੇ ਗੜੇਮਾਰੀ ਹੋਈ ਆ। ਇੱਕ ਪਾਸੇ ਪੰਜਾਬ ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਦੇ ਵਿੱਚ ਭਾਰੀ ਮੀਂਹ ਪਿਆ। ਤਾਂ ਤੁਸੀਂ ਵੀ ਕਮੈਂਟ ਕਰਕੇ ਆਪਣੇ ਸ਼ਹਿਰ ਦਾ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦਾ ਆਲਮ ਹੈਗਾ ਮੀਂਹ ਨੂੰ ਲੈ ਕੇ, ਕਿਉਂਕਿ ਇੱਕ ਪਾਸੇ ਫਸਲਾਂ ਦਾ ਨੁਕਸਾਨ ਤਾਂ ਹੈਗਾ ਹੀ ਆ, ਉੱਥੇ ਹੀ ਆਮ ਜਨਜੀਵਨ ਉਹ ਪੂਰੀ ਤਰ੍ਹਾਂ ਪ੍ਰਭਾਵਿਤ ਉਹ ਹੋਇਆ, ਕਿਉਂਕਿ ਲੋਕ ਜਿਹੜੇ ਸੁੱਤੇ ਪਏ ਸੀ, ਜਦੋਂ ਤੜਕਸਾਰ ਉਹਨਾਂ ਨੇ ਉੱਠ ਕੇ ਵੇਖਿਆ ਕਿ ਬਾਹਰ ਗਲੀਆਂ ਦੇ ਵਿੱਚ ਪਾਣੀ ਖੜਾ ਹੋਇਆ, ਇਸ ਤੋਂ ਇਲਾਵਾ ਛੱਤਾਂ ਦੇ ਉੱਪਰ ਪਾਣੀ ਖੜਾ ਹੋਇਆ, ਤਾਂ ਲੋਕਾਂ ਨੂੰ ਸੁਭਾਵਿਕ ਜਿਹੀ ਗੱਲ ਹੈ ਕਿ ਜਿਹੜੇ ਕੰਮਕਾਜ ਵਾਲੇ ਨੇ, ਜਿਨ੍ਹਾਂ ਨੇ ਦਫ਼ਤਰ ਜਾਣਾ, ਜਿਨ੍ਹਾਂ ਨੇ ਮਿਹਨਤ ਮਜ਼ਦੂਰੀ ਕਰਨ ਜਾਣਾ, ਤਾਂ ਉਹਨਾਂ ਦਾ ਕੰਮਕਾਜ ਜਿਹੜਾ ਉਹ ਜ਼ਰੂਰ ਠੱਪ ਹੋ ਜਾਂਦਾ। ਤਾਂ ਹੁਣ ਜਿਹੜੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਹ ਭਾਰੀ ਬਾਰਿਸ਼ ਹੋਈ ਆ, ਹੁਣ ਵੀ ਜਿਹੜੀ ਗੜੇਮਾਰੀ ਉਹ ਹੋ ਰਹੀ ਆ। ਤੇ ਇਹ ਨਾਲ ਗੜੇਮਾਰੀ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਹਰਿਆਣਾ ਦੇ ਇਲਾਕਿਆਂ ਦੇ ਵਿੱਚ ਇਹ ਗੜੇਮਾਰੀ ਹੋਈ ਆ। ਤਾਂ ਕੁਝ ਦਿਨ ਪਹਿਲਾਂ ਜੇਕਰ ਕੁਝ ਦਿਨ ਹੀ ਪਹਿਲਾਂ ਦੀ ਗੱਲ ਕਰ ਲਈ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਭਾਰੀ ਗੜੇਮਾਰੀ ਦੇਖਣ ਨੂੰ ਮਿਲਦੀ ਹੈ। ਖਾਸ ਕਰ ਜੇਕਰ ਬਠਿੰਡਾ ਦੀ ਗੱਲ ਕਰ ਲਈ ਜਾਵੇ ਤਾਂ ਬਠਿੰਡਾ ਦੇ ਉਹ ਪਿੰਡ ਨੇ ਮਹਿਮਾ ਭਗਵਾਨਾ, ਮਹਿਮਾ ਸਰਜਾ ਜਾਂ ਫਿਰ ਬਲਾੜ ਮਹਿਮਾ, ਉਹ ਤਮਾਮ ਜਿਹੜੇ ਪਿੰਡ ਨੇ। ਇਸ ਤੋਂ ਇਲਾਵਾ ਉਹ ਤਸਵੀਰਾਂ ਸਭ ਨੇ ਵੇਖੀਆਂ ਹੋਣਗੀਆਂ ਭਗਤੇ ਭਾਈ ਦੀਆਂ, ਜਦੋਂ ਟੋਰਨੈਡੋ ਜਿਹੜਾ ਉੱਥੇ ਆਇਆ ਸੀਗਾ, ਕਿਸ ਤਰ੍ਹਾਂ ਉਸ ਦੇ ਵੱਲੋਂ ਇੱਕ ਸ਼ੈਲਰ ਜਿਹੜਾ ਪੂਰੀ ਤਰ੍ਹਾਂ ਪੱਟ ਦਿੱਤਾ ਸੀਗਾ। ਭਗਤਾ, ਇਸ ਤੋਂ ਇਲਾਵਾ ਨਿਹਾਲ ਸਿੰਘ ਵਾਲਾ, ਇਹਨਾਂ ਇਲਾਕਿਆਂ ਦੇ ਵਿੱਚ ਭਾਰੀ ਤਬਾਹੀ ਜਿਹੜੀ ਉਹ ਦੇਖਣ ਨੂੰ ਮਿਲੀ ਸੀਗੀ। ਗੜੇਮਾਰੀ ਜਿਹੜੀ ਉੱਥੇ ਵੱਡੇ ਪੱਧਰ ਤੇ ਹੋਈ ਸੀ ਤਾਂ ਲੋਕ ਵੀ ਹੈਰਾਨ ਸਨ ਕਿ ਆਖਿਰਕਾਰ ਐਡੇ ਵੱਡੇ ਗੜੇ ਕਿਵੇਂ ਪੈ ਰਹੇ ਨੇ, ਗੇਂਦਾਂ ਵਰਗੇ ਗੜੇ ਸੀਗੇ। ਜੇਕਰ ਜੀਦੇ ਪਿੰਡ ਦੀ ਗੱਲ ਕੀਤੀ ਜਾਵੇ, ਜੀਦਾ ਪਿੰਡ ਜਿਹੜਾ ਗੋਨਿਆਣਾ ਮੰਡੀ ਤੋਂ ਤੁਸੀਂ ਅੱਗੇ ਜਾਂਦੇ ਹੋ ਤਾਂ ਉੱਥੇ ਇਹ ਪਿੰਡ ਪੈਂਦਾ ਜੀਦਾ, ਤਾਂ ਉੱਥੇ ਵੀ ਲੋਕਾਂ ਵੱਲੋਂ ਇਹ ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਕੀਤੀਆਂ ਗਈਆਂ ਸਨ ਕਿ ਗੇਂਦਾਂ ਜਿੱਡੀਆਂ ਜਿਹੜੀਆਂ ਗੜੇਮਾਰੀ ਉੱਥੇ ਹੋਈ ਆ, ਤਾਂ ਕਣਕਾਂ ਦਾ ਬਹੁਤ ਨੁਕਸਾਨ ਹੋਇਆ। ਤਾਂ ਹੁਣ ਇੱਕ ਵਾਰ ਫਿਰ ਕਿਸਾਨਾਂ ਦੇ ਸਾਹ ਸੁੱਕੇ ਹੋਏ ਨੇ। ਤਾਂ ਤੁਸੀਂ ਵੀ ਆਪਣੇ ਇਲਾਕੇ ਦਾ, ਆਪਣੇ ਪਿੰਡ ਦਾ, ਸ਼ਹਿਰ ਦਾ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਆਲਮ ਹੈਗਾ, ਕਿਉਂਕਿ ਮੀਂਹ ਜਿਹੜਾ ਉਹ ਜ਼ੋਰਾਂ ਤੇ ਪੈ ਰਿਹਾ। ਪੂਰੇ ਪੰਜਾਬ ਦੇ ਵਿੱਚ ਮੰਨਿਆ ਜਾ ਰਿਹਾ ਕਿ ਇਹ ਬਾਰਿਸ਼ ਹੋਈ ਆ। ਜਿਸ ਤਰ੍ਹਾਂ ਵੱਡੇ ਜਿਵੇਂ ਅਸੀਂ ਸ਼ਹਿਰ ਦੱਸ ਰਹੇ ਹਾਂ, ਲੁਧਿਆਣਾ ਦੇ ਵਿੱਚ ਵੀ ਬਾਰਿਸ਼ ਹੋਈ ਆ। ਇਸ ਤੋਂ ਇਲਾਵਾ amritsar ਦੇ ਵਿੱਚ ਵੀ ਦੇਰ ਰਾਤ ਬਾਰਿਸ਼ ਹੋਈ ਆ। ਹਾਲਾਂਕਿ ਉੱਥੋਂ ਦੀ ਗੱਲ ਕਰ ਲਈ ਜਾਵੇ ਤਾਂ ਉੱਥੇ ਹਲਕੀ ਬਾਰਿਸ਼ ਹੋਈ ਆ, ਪਰ ਜਲੰਧਰ, ਬਠਿੰਡਾ, ਲੁਧਿਆਣਾ, ਇਸ ਤੋਂ ਇਲਾਵਾ ਜਿਵੇਂ amritsar ਦੱਸ ਰਿਹਾ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਹੋਈ ਆ। ਤਾਂ ਕਮੈਂਟ ਕਰਕੇ ਤੁਸੀਂ ਵੀ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਆਲਮ ਹੈਗਾ, ਕਿਉਂਕਿ ਲੋਕਾਂ ਦੇ ਸਾਹ ਜਿਹੜੇ ਉਹ ਸੁੱਕੇ ਹੋਏ ਨੇ। ਲੋਕ ਜਿਹੜੇ ਕੰਮਕਾਜ ਤੇ ਜਾਣ ਕੰਨੀਓਂ ਬੈਠੇ ਨੇ ਕਿ ਮੀਂਹ ਰੁਕੇ ਅਸੀਂ ਕੰਮਕਾਜ ਤੇ ਜਾਈਏ, ਤੇ ਬਾਅਦ ਦੇ ਵਿੱਚ ਇਹ ਵੀ ਨਹੀਂ ਹੈਗਾ ਕਿ ਮੀਂਹ ਕਿੱਦਾਂ ਜਿੱਥੇ ਦੇਰ ਰਾਤ ਪਿਆ ਹੈਗਾ ਤੇ ਉਸ ਤੋਂ ਬਾਅਦ ਮੀਂਹ ਜਿਹੜਾ ਰੁਕਣ ਦਾ ਨਾਮ ਲਊਗਾ, ਕਿਉਂਕਿ ਕਾਲੀਆਂ ਘਟਾਵਾਂ ਜਿਹੜੀਆਂ ਹਜੇ ਤੱਕ ਛਾਈਆਂ ਹੋਈਆਂ ਨੇ। ਤਾਂ ਇੱਕ ਤਰ੍ਹਾਂ ਸਹਿਮ ਦਾ ਮਾਹੌਲ ਹਜੇ ਵੀ ਬਣਿਆ ਹੋਇਆ ਕਿ ਕਿਸੇ ਵਕਤ ਵੀ ਮੁੜ ਤੋਂ ਬਾਰਿਸ਼ ਹੋ ਸਕਦੀ ਆ। ਤਾਂ ਲੋਕ ਆਪਣੇ ਨਾਲ ਆਪਣੇ ਛਤਰੀਆਂ ਜਿਹੜੀਆਂ ਉਹ ਚੱਕ ਕੇ ਬਾਹਰ ਨਿਕਲ ਰਹੇ ਨੇ। ਇਸ ਤੋਂ ਇਲਾਵਾ ਰੇਨਕੋਟ ਜਿਹੜੇ ਉਹ ਨਾਲ ਲੈ ਕੇ ਬਾਹਰ ਨਿਕਲ ਰਹੇ ਨੇ, ਕਿਉਂਕਿ ਕੰਮਕਾਜ ਤੇ ਵੀ ਜਾਣਾ ਜ਼ਰੂਰੀ ਹੋ ਜਾਂਦਾ, ਮਜਬੂਰੀਆਂ ਹੁੰਦੀਆਂ ਨੇ। ਪਰ ਇੱਕ ਪਾਸੇ ਜਿਹੜੀ ਬਾਰਿਸ਼ ਆ ਉਹ ਹੋ ਰਹੀ ਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੀਆਂ ਇਹ ਤਸਵੀਰਾਂ ਨੇ ਜਿੱਥੇ ਬਾਰਿਸ਼ ਹੋ ਰਹੀ ਆ। ਪਿੰਡਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਬਾਰਿਸ਼ ਹੋਈ ਆ, ਸ਼ਹਿਰਾਂ ਦੇ ਵਿੱਚ ਵੀ। ਤਾਂ ਜਿਵੇਂ ਆਪਣੇ ਸ਼ਹਿਰ ਦਾ ਤੁਸੀਂ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦਾ ਹਾਲ ਹੈਗਾ ਮੀਂਹ ਨੂੰ ਲੈ ਕੇ।